ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਪੰਜਵਾ ਲੱਕੜੀ ਸੋਥਾਨ ਜੋੜਨਹਾਰਾ ਜੋੜੀਐ ਜੋੜਨਹਾਰਾ ਜੋੜੀਆ ਲੱਕੜੀ ਕਸ ਕੇ ਬੋਲਣਾ ਲੱਕੜੀ ਸੋਥਾਨ ਪਾਠ ਇਕੱਠਾ ਹੀ ਹੈ ਇੱਥੇ ਵਿਸਰਾਮ ਜੋੜਨਹਾਰਾ ਜੋੜੀਆ ਨਾਨਕ ਲਹਿਰੀ ਲਖ ਸੈ ਆਨ ਡੁੱਬਣ ਦੇ ਨਾ ਮਾਪਿਰੀ ਵੀ ਧਿਆਨ ਨਾਲ ਇਸ ਪੰਕਤੀ ਦਾ ਵਿਸਰਾਮ ਲਾਉਣਾ ਹੈ ਨਾਨਕ ਇਥੇ ਯਮਕ ਹੈ ਲਹਿਰੀ ਲਖ ਸੈ ਆਨ ਲਹਿਰੀ ਲਖ ਪਦ ਕਸ ਕੇ ਬੋਲਣਾ ਸੈ ਪਦ ਤੇ ਠਮਕ ਲਾ ਕੇ ਆਨ ਪਦ ਤੇ ਵਿਸਰਾਮ ਲਾ ਦੇਣਾ ਡੁੱਬਣ ਦੇ ਨਾ ਇਥੇ ਠਮਕ ਹੈ ਮਾਪਿਰੀ ਮਾਪਿਰੀ ਪਾਠ ਸੰਬੰਧਕ ਕਰਨਾ ਹੈ ਮਾ ਨਾਸਕੀ ਉਚਾਰਨ ਨਹੀਂ ਕਰਨਾ ਇੱਥੇ ਯਾਨੀ ਇਹੋ ਪੰਕਤੀ ਬੋਲਨੀ ਹੈ ਸਾਰੀ ਨਾਨਕ ਲਹਿਰੀ ਲਖ ਸੈ ਆਨ ਡੁੱਬਨ ਦੇ ਨਾ ਮਾਪਿਰੀ ਮਹੱਲਾ ਪੰਜਵਾ ਬਾਨ ਪੀਹਾਵਲੇ ਇੱਕ ਸਾਥੀ ਲਦਮ ਪੀਹਾਵਲੇ ਵੱਖਰਾ ਨਹੀਂ ਪਾਠ ਕਰਨਾ ਬਾਨ ਪੀਹਾਵਲੇ ਇਥੇ ਟਮਕ ਇੱਕ ਸਾਥੀ ਲੱਦਮ ਇਥੇ ਵਿਸਰਾਮ ਦੋਖ ਹਰਤਾ ਹਰ ਨਾਮਾ ਬਾਲ ਬਾਲ ਜਾਈ ਸੰਤ ਪਿਆਰੇ ਨਾਨਕ ਪੂਰਨ ਕਾਮਾ ਪੌੜੀ ਪਾਈਨ ਸਭ ਨਿਦਾਨ ਤੇਰੇ ਰੰਗ ਰਤਿਆ ਨਾ ਹੋਵੀ ਪਛੋਤਾਉ ਤੁਧਨੋ ਜਪਤਿਆ ਪਹੁੰਚ ਨਾ ਸਕੈ ਕੋਏ ਤੇਰੀ ਟੇਕ ਜਾਨ ਗੁਰਪੂਰੇ ਵਾਹ ਵਾਹ ਸੋਖ ਲਹਾ ਚਿਤਾਰ ਮਨ ਹਾਂਜੀ ਗੁਰ ਪੂਰੇ ਵਾਹ ਵਾਹ ਸੋਖ ਲਹਾ ਚਿਤਾਰ ਮਨ ਗੁਰ ਪਹਿ ਸਿਫਤ ਪੰਡਾਰ ਕਰਮੀ ਪਾਈਐ ਸਤ ਗੁਰ ਨਦਰ ਨਿਹਾਲ ਬਹੁੜ ਨਾ ਧਾਈਐ ਰੱਖੈ ਆਪ ਦਇਆਲ ਦਇਆਲ ਇਕੱਠਈ ਰੱਖੈ ਆਪ ਦਇਆਲ ਰੱਖੈ ਆਪ ਦਇਆਲ ਕਰਦਾਸਾ ਆਪਣੇ ਹਰ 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 ਨਾਮ ਜੀਵਾ ਸੁਣ ਸੁਣੇ ਹਰ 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 ਨਾਮ ਇਥੇ ਵਿਸਰਾਮ ਜੀਵਾ ਸੁਣ ਸੁਣੇ ਸਲੋਕ ਮਹੱਲਾ ਪੰਜਵਾਂ ਮਹੱਲਾ ਪੰਜਵਾ ਪ੍ਰੇਮ ਪਟੋਲਾ ਤੈ ਸਹਿ ਦਿੱਤਾ ਟਕਣ ਕੋ ਪਤ ਮੇਰੀ ਇਹ ਧਿਆਨ ਨਾਲ పాਦੋਚਾਰਨ ਕਰਨਾ ਪ੍ਰੇਮ ਪਟੋਲਾ ਕਹਿਣਾ ਕਿ ਪੋਲਾ ਹੀ ਉਚਾਰਨ ਕਰਨਾ ਹੈ ਪ੍ਰੇਮ ਪਟੋਲਾ ਤੈ ਸਹਿਦ ਦਿੱਤਾ ਇਥੇ ਵਿਸਰਾਮ ਟਕਣ ਕੂ ਇਥੇ ਠਮਕੈ ਪਤ ਮੇਰੀ ਦਾਣਾ ਬਿਨਾ ਸਾਈ ਮੈਡਾ ਨਾਨਕ ਸਾਰ ਨਾ ਜਾਣਾ ਤੇਰੀ ਮਹੱਲਾ ਪੰਜਵਾ ਤੈਡਾ ਸਿਮਰਨ ਹਬ ਕਿਛ ਲੱਦਮਾ ਬੇਖਮਾ ਨਾ ਡਿਟਮ ਕੋਈ ਇ ਤੈਡਾ ਸਿਮਰਨ ਟੱਡੇ ਨਹੀਂ ਕਹਿ ਜਨਾ ਅਸੀਂ ਟੱਡੇ ਕਹਿ ਜਿੰਦੇ ਦਲਾਵਾ ਤੱਤੇ ਦੇ ਵੀ ਤੇ ਡੱਡੇ ਦੇ ਵੀ ਟੱਡਾ ਸਿਮਰਨ ਹਬ ਕਿਛ ਲੱਦਮ ਇਥੇ ਵਿਸਰਾਮ ਹੈ ਬਿਖਮ ਨ ਡਿੱਠਮ ਕੋਈ ਜੇਸ ਪਾਤ ਰਖੈ ਸਚਾ ਸਾਹਿਬ ਨਾਨਕ ਮੇੜ ਨ ਸਕੇ ਕੋਈ ਪੌੜੀ ਹੂ ਵਾ ਸੁਖ ਘਣਾ ਦਈਏ ਧਿਆਇ ਇਹ ਧਿਆਨ ਨਾਲ ਪਾਠ ਚਾਰਨ ਕਰਨਾ ਕੋ ਵੈ ਸੁਖ ਕਣਾ ਇਥੇ ਵਿਸਰਾਮ ਦਈਏ ਧਿਆਇਆ ਆਮ ਕਈ ਪਾਠੀ ਸਿੰਘ ਧਿਆਈਆ ਬੋਲ ਜਿੰਦੇ ਹਨ ਧਿਆਇਆ ਉਚਾਰਨ ਕਰਨਾ ਹੈ ਬੰਨੈ ਰੁਗਾ ਕਾਣ ਹਰ ਗੁਣ ਗਾਇਐ ਅੰਦ ਅੰਦਰ ਵਰਤਾ ਠਾੜ ਪ੍ਰਾਪ ਚਿਤ ਆਇਐ ਪੂਰਨ ਹੋਵੈ ਆਸ ਨਾਏ ਮਨਨ ਵਸਾਇਐ ਕੋਈ ਨਾ ਲੱਗਾ ਵਿਗਨ ਆਪ ਗਵਾਇਆ ਗਿਆਨ ਪਦਾਰਥ ਮਤ ਗੁਰ ਤੇ ਪਾਇਆ ਤਿੰਨ ਪਾਏ ਸੰਬੇ ਥੋਕ ਜਿਸ ਆਪ ਦਿਵਾਇਆ ਤੂੰ ਸਭ ਨਾ ਕਾ ਖਸਮ ਸਭ ਤੇਰੀ ਛਾਇਆ ਸ਼ਲੋਕ ਮਹੱਲਾ ਪੰਜਵਾ ਨਦੀ ਤਰੰਦੜੀ ਮੈਡਾ ਖੋਜ ਨਾ ਖੁੰਬੈ ਨਦੀ ਤਰੰਦੜੀ ਮੈਡਾ ਖੋਜ ਨਾ ਖੁੰਬੈ ਹਾਂਜੀ ਮੈਡਾ ਤੇ ਕਸ ਕੇ ਬੁਨਾ ਨਦੀ ਤਰੰਦੜੀ ਇਥੇ ਠਮਕੈ ਨਦੀ ਤਰੰਦੜੀ ਮੈਡਾ ਖੋਜ ਨਾ ਖੁੰਬੈ ਮੰਜ ਮੁਹੱਬਤ ਤੇਰੀ ਹਾਂ ਮੰਜ ਮੁਹੱਬਤ ਉਚਾਰਨ ਕਰਨਾ ਮੰਜ ਮੁਹੱਬਤ ਤੇਰੀ ਤੋ ਸਹ ਚਰਣੀ ਮੈਡਾ ਹਿੜਾ ਸੀਤਮ ਤੋ ਸਹ ਚਰਣੀ ਮੈਡਾ ਹਿੜਾ ਸੀਤਮ ਇਥੇ ਵਿਸਰਾਮ ਹਰ ਨਾਨਕ ਤੁਲਹਾ ਬੇੜੀ ਹਰ ਨਾਨਕ ਤੁਲਹਾ ਬੇੜੀ ਮਹੱਲਾ ਪੰਜਵਾ ਜਿਨ੍ਹਾਂ ਦਿਸੰਦੜਿਆ ਦੁਰਮਤ ਵੰਨੈ ਜਿਨ੍ਹਾਂ ਦਿਸੰਦੜਿਆ ਦੁਰਮਤ ਵੰਨੈ ਹਾਂਜੀ ਇਸੇ ਤਰਾਈਂ ਜਿਨ੍ਹਾਂ ਦਿਸੰਦੜਿਆ ਦੁਰਮਤ ਵਈਆਂ ਵੰਨੈ ਹਾਂ ਜਿਨਾਂ ਦਿਸੰਧੜਿਆ ਦੁਰਮਤ ਵੰਨੈ ਮਿੱਤਰ ਅਸਾਢੜੇ ਸਈ ਮਿੱਤਰ ਅਸਾਢੜੇ ਸਈ ਹਉ ਟੂਡੇ ਦੀ ਜਗ ਸਬਾਇ ਜਨ ਨਾਨਕ ਵਿਰਲੇ ਕੇਈ ਜਨ ਨਾਨਕ ਵਿਰਲੇ ਕੇਈ ਔੜੀ ਆਵੇਸ ਆਵਾ ਸਾਹਿਬ ਚਿੱਤ ਤੇਰਿਆ ਭਗਤਾ ਡਿਠਿਆ ਤੇਰਿਆ ਭਗਤਾ ਡਿਠਿਆ ਮਨ ਕੀ ਕਟਿਐ ਮੈਲ ਸਾਧ ਸੰਗ ਵੁਠਿਆ ਜਨਮ ਮਰਨ ਭਉ ਕੱਟਿਐ ਹਾਂ ਜਨਮ ਮਰਨ ਭਉ ਕੱਟਿਐ ਜਾਣ ਕਾ ਸ਼ਬਦ Jap ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛਪ ਦੂਤ ਸਭ ਜਾਹੇ ਛਾਪ ਛਾਪ ਪੁਲੈ ਬੂ ਤੇਸ ਸਿਉ ਲਾਇਨ ਰੰਗ ਤਿਸ ਦੀ ਸਭ ਧਾਰੀਆ ਤੇਸ ਸਿਓ ਲਾਇਨ ਰੰਗ ਇਥੇ ਵਿਸਾਮ ਜਿਸ ਦੀ ਸਭ ਧਾਰੀਆ ਤੇਸ ਸਿਓ ਲਾਇਨ ਰੰਗ ਜਿਸ ਦੀ ਸਭ ਧਾਰੀਆ ਉੱਚੀ ਹੂੰ ਉੱਚਾ ਥਾਨ ਲਾਇਨ ਉਚਾਰਨ ਕਰਨਾ ਲਾਇਨ ਨਹੀਂ ਕਹਿਦਣਾ ਐਡਾ ਵਿਚਲਾ ਕੇ ਲਾਇਨ ਨੰਨੇ ਦੇ ਹਲੰਤ ਵੀ ਹੈ ਨਾ ਤੇਸ ਸਿਓ ਲਾਇਨ ਰੰਗ ਜਿਸ ਦੀ ਸਭ ਧਾਰੀਆ ਮ ਲਾਇਨ ਹੀ ਕਹਿੰਦੇ ਆ ਦੇਸ ਸੋ ਲਾਇਨ ਰੰਗ ਜਿਸ ਦੀ ਸਭ ਧਾਰੀਆ ਉੱਚੀ ਹੂੰ ਉੱਚਾ ਥਾਨ ਅਗਮ ਅਪਾਰੀਆ ਰੈਣ ਦਿਨ ਸੁਕਰ ਜੋੜ ਸਾਸ ਸਾਸ ਧਿਆਈਐ ਜਾ ਆਪੇ ਹੋਏ ਦਇਆਲ ਤਾਂ ਭਗਤ ਸੰਗ ਪਾਈਐ ਸ਼ਲੋਕ ਮਹੱਲਾ ਪੰਜਵਾਂ 12 ਵੇ ਡਾਂੜੈ ਹਮਤ ਤੁਮਸਾ ਕੂਕਾ ਪਈਆ ਰਾਹੀ ਹਾਂਜੀ ਬਾਹ ਵਿਦਾਨੜਾ ਹਮਸਤੁਮਸ ਇਥੀ ਵਿਸਰਾਮ ਕੂਕਾ ਪਈਆ ਰਾਹੀ ਤੋ ਸਹ ਸੇਤੀ ਲੱਗੜੀ ਡੋਰੀ ਨਾਨਕ ਅਨੰਦ ਸੇਤੀ ਬਨ ਗਾਹੀ ਬਨ ਗਾਹੀ ਮਹੱਲਾ ਪੰਜਵਾ ਸੱਤੀ ਬੈਸਕ ਤਿਨਾ ਸੰਗ ਜਿਨ ਸੰਗ ਜਪਿਐ ਨਾਉ ਤਿਨ ਸੰਗ ਸੰਗ ਨ ਕੀਚਈ ਸੰਗ ਗੱਗਾ ਬੋਲਨਾ ਸੰਗ ਨਹੀਂ ਕਹਿਣਾ ਤੈਨ ਸੰਗ ਸੰਗ ਨਾ ਕੀਚਈ ਨਾਨਕ ਜਿਨਾ ਆਪਣਾ ਸਵਾਉ ਪੌੜੀ ਸਾਵੀਲਾ ਪਰਮਾਨ ਜਿਤ ਸਤ ਗੁਰ ਭੇਟਿਆ ਹੋਆ ਸਾਧੂ ਸੰਗ ਫਿਰ ਦੂਖ ਨ ਤੇਟਿਆ ਪਾਇਆ ਨਿਹਚਲ ਥਾਨ ਫਿਰ ਗਰਬ ਨ ਲੇਟਿਆ ਨਦਰੀ ਆਇਆ ਇਕ ਸਗਲ ਬ੍ਰਹਮੇਟਿਆ तात ਗਿਆਨ ਲਾਏ ਧਿਆਨ ਦ੍ਰਿਸ਼ਟ ਸਮੀਟਿਆ ਸਭੋ ਜਪਿਐ ਜਾਪ ਜੇ ਮੁਖੋ ਬੋਲੇਟਿਆ ਹੁਕਮੇ ਬੁਝ ਨਿਹਾਲ ਸੁਖ ਸੁਖੀਟਿਆ ਪਰਖ ਖਜਾਨੇ ਪਾਈ ਸੇ ਬਹੁੜ ਨਾ ਖੋਟਿਆ ਸ਼ਲੋਕ ਵਿਛੋਹੇ ਜੰਬੂਰ ਮਹਲਾਪਾ ਇਹ ਹੈ ਨੀ ਪ੍ਰਾਤਨ ਸਰੂਪਾਂ ਚ ਸਿੱਧਾ ਸ਼ਲੋਕ ਹੀ ਹੈ ਉਹ ਨਵੀਨ ਪੁੱਥੀਆਂ ਚ ਮਹੱਲਾ ਪੰਜਵਾਂ ਵੀ ਛਾਪ ਦਿੱਤਾ ਪਰ ਪ੍ਰਾਤਨ ਸਿੱਧਾ ਸ਼ਲੋਕ ਹੀ ਸ਼ਲੋਕ ਵਿਛੂਹੇ ਜੰਪੂਰ ਖਵੇ ਨ ਵੰਨ ਗਾਖੜੇ ਇਹ ਵਿਛੂਹੇ ਜੰਪੂਰ ਇੱਥੇ ਵਿਸਰਾਮ ਹੈ ਖਵੇ ਨ ਵੰਨ ਇੱਥੇ ਠਮਕ ਗਾਖੜੇ ਜੇ ਸੋ ਤਣੀ ਮਿਲੰਨ ਨਾਨਕ ਸੁਖ ਸੰਬੂਹ ਸੱਚ ਇਹ ਨਾਨਕ ਸੁਖ ਸੰਬੂਹੂ ਨਹੀਂ ਕਹਿਦਣਾ ਹੇ ਦਲਾ ਹੇ ਦੇ ਵੀ ਦਲੈਂਕੜ ਲਾ ਕੇ ਬੱਬੇ ਦੇ ਲਾਉਣੇ ਆ ਸੰਬੂਹ ਸੱਚ ਮਹੱਲਾ ਪਿੰਜਵਾ ਜਿਮੀ ਵਸੰਦੀ ਪਾਣੀਐ ਇਦਣ ਰੱਖੇ ਪਾਹੀ ਨਾਨਕ ਸੋ ਸਹ ਆਹੀ ਜਾ ਕੇ ਆਡਲ ਹੱਬ ਕੋ ਵੀ ਆਡਲ ਭਭ ਕੁ ਉਚਾਰ ਕੌੜੀ ਤੇਰੇ ਕੀਤੇ ਕੰਮ ਤੁਦੈ ਹੀ ਗੁਚਰੇ ਸੋਈ ਵਰਤਾ ਜੱਗ ਜੇ ਕੀਆ ਤੁਧ ਦੁਰੇ ਵਿਸੰਪਏ ਬਿਸਮਾਦ ਦੇਖ ਕੁਦਰਤ ਤੇਰੀਆ ਸਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੀਰੀਆ ਸਰਨ ਪਰੇ ਤੇਰੀ ਇਥੇ ਠਮਕ ਲਾ ਕੇ ਦਾਸ ਪਦ ਤੇ ਵਿਸਰਾਮ ਲਾ ਦੇਣਾ ਕਰ ਇਥੇ ਯਮਕ ਲਾ ਦੇਣੀ ਹੈ ਗਤ ਹੋਏ ਮੇਰੀਆ ਸਰਣ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆ ਤੇਰਾ ਹੱਥ ਨਿਧਾਨ ਭਾਵੈ ਤਿਸ ਦੇਹ ਜਿਸ ਨੋ ਹੋਏ ਦਇਆਲ ਹਰ ਨਾਮ ਸੇ ਲੇਹ ਅਗਮ ਅਗੋਚਰ ਬੇਅੰਤ ਅੰਤ ਨਾ ਪਾਈਐ ਜਿਸ ਨੂੰ ਹੋ ਹੋਈ ਕਿਰਪਾਲ ਸੋ ਨਾਮ ਧਿਆਈਐ ਸ਼ਲੋਕ ਮਹੱਲਾ ਪੰਜਵਾਂ ਕੜਸ਼ੀਆ ਫਿਰਨ ਸਵਾਉ ਨਾ ਜਾਣਨ ਸੁਨਈਆ ਹਾਂ ਸੁਨਈਆ ਉਚਾਰਨ ਕਰਨਾ ਸਵਾਉ ਨਾ ਜਾਣਨ ਸੁਨਈਆ ਕੜਸ਼ੀਆ ਫਿਰਨ ਸਵਾਉ ਨਾ ਜਾਣਨ ਸੁਨਈਆ ਸੇਈ ਮੁਖ ਦੇਸਨ ਨਾਨਕ ਰਤੇ ਪ੍ਰੇਮ ਰਾਸ ਦਿਸੰਨ ਨੰਨਾ ਹਲੰਤ ਹੈ ਸੇਈ ਮੁਖ ਦਿਸੰਨ ਸੇਈ ਮੁਖ ਦਿਸੰਨ ਨਾਨਕ ਰਤੇ ਪ੍ਰੇਮ ਰਾਸ ਨਾਨਕ ਰਤੇ ਪ੍ਰੇਮ ਰਾਸ ਨਾਨਕ ਪਾਤੀ ਅਮ ਕੇ ਮਹੱਲਾ ਪੰਜਵਾ ਖੋਜੀ ਲਦਮ ਖੋਜ ਛੱਡਿਆ ਉਜਾੜ ਖੋਜੀ ਲਦਮ ਖੋਜ ਇੱਥੇ ਵਿਸਰਾਮ ਲਾਉਣਾ ਹੈ ਖੋਜੀ ਲੱਦਮ ਇਥੇ ਠੰਮਕ ਜੀ ਲਾ ਕੇ ਖੋਜ ਪਾਤੇ ਵਿਸਰਾਮ ਹੈ ਛੱਡਿਆ ਉਝਾੜ ਖੋਜੀ ਲੱਦਮਾ ਖੋਜ ਛੱਡਿਆ ਉਝਾੜ ਤੈ ਸਹ ਦਿੱਤੀ ਵਾੜ ਨਾਨਕ ਖੇਤ ਨਾ ਛਿਜੇਈ ਪੌੜੀ ਆਰਾਧ ਦੇਹੋ ਸੱਚਾ ਸੋਇ ਆਰਾਧ ਦੇਹੋ ਸੱਚਾ ਸੋਇ ਸਭ ਕਿਛ ਜਿਸ ਪਾਸ ਦੁਹਾ ਸਿਰਿਆ ਖਸਮ ਆਪ ਕੇਨੁ ਮਹ ਕਰੇ ਰਾਸ ਜੀ ਆਪ ਪਤਿ ਸੀ ਵਿਸਰਾਮ ਲਾਉਣਾ ਤਿਆਗਹੁ ਸਗਲ ਉਪਾਵ ਤਿਸ ਕੀ ਓਟ ਗਹੁ ਹਾਂਜੀ ਗਹੁ ਇਸ ਤਰ੍ਹਾਂ ਬੋਲਣਾ ਗਹੁ ਊੜਾ ਨੀ ਲਾਉਂ ਤਿਸ ਕੀ ਓਟ ਗਹੁ ਤਿਆਗਹੁ ਸਗਲ ਉਪਾਵ ਤਿਸ ਕੀ ਓਟ ਗਹੁ ਪਉ ਸਰਣਾਈ ਪਾਜ ਭਜ ਹਾਂਜੀ ਭਜ ਕਸਕੇ ਪਉ ਸਰਣਾਈ ਭਜ ਕੋ ਸਰਣਾਈ ਪੱਜ ਸੁਖੀ ਹੂੰ ਸੁਖ ਲਹ ਸੁਖੀ ਹੂੰ ਸੁਖ ਲਹ ਕਰਮ ਧਰਮ ਤਤ ਗਿਆਨ ਤਤ ਗਿਆਨ ਸੰਬੰਧਕ ਪਾਠ ਕਰਮ ਧਰਮ ਤਤ ਗਿਆਨ ਸੰਤਾ ਸੰਗ ਹੋਏ ਜਪਿਐ ਅੰਮ੍ਰਿਤ ਨਾਮ ਬਿਗਣ ਨ ਲੱਗਾ ਕੋਏ ਜਿਸਨੂੰ ਆਪ ਦਾਯਾਲ ਤਿਸ ਮਨ ਉੱਠਿਆ ਪਾਈਐ ਸਭ ਨਿਦਾਨ ਸਾਹਿਬ ਤੁਠਿਆ ਸਲੋਕ ਮਹੱਲਾ ਪੰਜਵਾਂ ਲਦਮ ਲਬਣਹਾਰ ਲਬਣਹਾਰ ਪੱਬੇ ਨਾਲ ਲਦਮ ਲਬਣਹਾਰ ਕਰਮ ਕਰਨ 도 ਮਾ ਪਿਰੀ ਮਾ ਪਿਰੀ ਹਾਂ ਲਮਕਾ ਕੇ ਜੇ ਬੋਲਣਾ ਸੰਬੰਧਕ ਪਾਠ ਇੱਕੋ ਸਿਰਜਣਹਾਰ ਨਾਨਕ ਬਿਆ ਨਾ ਪਸੀ ਐ ਮਹੱਲਾ ਪੰਜਵਾਂ ਪਾਪੜਿਆ ਪਛਾੜ ਪਾਪੜਿਆ ਨਹੀਂ ਕਹਿਣਾ ਪਾਪੜਿਆ ਪਛਾੜ ਪਾਪੜਿਆ ਪਛਾੜ ਬਾਣ ਸਚਾਵਾ ਸਨ ਕੈ ਹਾਂਜੀ ਗੁਰਮੰਤਰੜਾ ਮੰਤਰ ਆ ਪਾਪਾਂ ਨੂੰ ਪਛਾੜ ਦੇ ਦੂਰ ਕਰ ਦੇ ਬਾਣ ਸਚਾਵਾ ਸਨ ਕੈ ਸਚਾਵਾ ਵੀ ਥੋੜਾ ਜਿਹਾ ਕਸ ਕੇ ਬੋਲਣਾ ਬਾਣ ਸਚਾਵਾ ਸਨ ਕੈ ਗੁਰਮੰਤਰੜਾ ਚਿਤਾਰ ਹਾਂ ਗੁਰਮੰਤਰੜਾ ਚਿਤਾਰ ਨਾਨਕ ਦੁੱਖ ਨਾ ਥੀ ਵਈ ਨਾਨਕ ਦੁੱਖ ਨਾ ਥੀ ਵਈ ਨਾਨਕ ਦੁੱਖ ਨਹੀਂ ਹੈਨਾ ਨਾਨਕ ਪਾਤਿ ਜਮਕ ਪੌੜੀ ਵਾਹ ਵਾਹ ਸਿਰਜਣਹਾਰ ਪਾਈਨ ਥਾੜ ਆਪ ਜੀ ਅਜੰਤ ਮਿਹਰਵਾਨ ਤਿਸਨੋ ਸਦਾ ਜਾਪ ਦਇਆਧਾਰੀ ਸਮਰੱਥ ਚੁੱਕੇ ਬਿਲਾਪ ਨਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ ਕੀਤਿਨ ਆਪਣੀ ਰੱਖ ਗਰੀਬ ਨਿਵਾਜ ਥਾਪ ਆਪੇ ਲਇਨ ਚੜਾਈ ਬੰਦਨ ਛਗਲ ਕਾਪ ਤਿਸ 부ज्जी ਆਸ ਤਿਸਨ 부ज्जी ਆਸ ਪੁੰਨੀ 부ज्जी ਕਿੱਥੇ ਹੈ 부ज्जी 부ज्जी ਆ ਤਿਸਨ 부ज्जी ਆਸ ਪੁੰਨੀ ਤਿਸਨ 부ज्जी ਆਸ ਪੁੰਨੀ ਮਨ ਸੰਤੋਖ त्राਪ ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੀਪ ਨ ਜਿਸ ਲੀਪ ਨ ਪੁੰਨ ਪਾਪ ਵੱਡੀ ਹੂੰ ਵੱਡਾ इति थमक अपार इति विश्राम है जिस लेप न पुन पाप जी का खालसा वाहे गुरु जी की फते